ਕਿਸਾਨ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੀ ਆਰ ਇੱਕ ਸੌ ਇਕੱਤੀ, ਇੱਕ ਸੌ ਛੱਬੀ, ਇੱਕ ਸੌ ਸਤਾਈ, ਇੱਕ ਸੌ ਅਠਾਈ, ਇੱਕ ਸੌ ਚੌਦਾਂ ਜਾਂ ਫਿਰ ਸੁਪਰੀਮ ਇੱਕ ਸੌ ਦਸ ਜਿਨ੍ਹਾਂ ਕਿਸਾਨ ਭਰਾਵਾਂ ਨੇ ਲਾਈ ਆ, ਉਹਦੇ ਵਿੱਚ ਉਹ ਪੁੱਛਦੇ ਆ ਕਿ ਜਿਹੜਾ ਗੋਭ ਦਾ ਸਮਾਂ ਆ ਉਹ ਕਦੋਂ ਬਣਦਾ ਤੇ ਜਿਹੜੀ ਸਪਰੇਅ ਆ, ਸਪਰੇਅ ਅਸੀਂ ਕਰੀਏ ਜਾਂ ਨਾ ਕਰੀਏ, ਜੇ ਕਰਦੇ ਆ ਉਹਦਾ ਕੀ ਫਾਇਦਾ, ਜੇ ਨਾ ਕਰੀਏ ਉਹਦਾ ਕੀ ਨੁਕਸਾਨ ਹੋ ਸਕਦਾ ਸਾਨੂੰ, ਉਹਦੇ ਬਾਰੇ ਆਪਾਂ ਅੱਜ ਚਰਚਾ ਕਰਨੀ ਆ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਹੋ ਤਾਂ ਸਾਡੇ ਚੈਨਲ ਖੇਤੀਬਾੜੀ ਵਿਰਸਾ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਜਦੋਂ ਗੋਭ ਮੰਜਰ ਆਉਣ ਤੋਂ ਪਹਿਲਾਂ ਸਥਿਤੀ ਹੁੰਦੀ ਆ, ਛਿੱਟਾ ਆਉਣ ਤੋਂ ਪਹਿਲਾਂ ਜਿਹੜੀ ਉਹ ਸਟੇਜ ਹੁੰਦੀ ਆ ਝੋਨੇ ਦੀ, ਜਦੋਂ ਬੂਝਾ ਬੜਾ ਸੋਹਣਾ ਬਣ ਜਾਂਦਾ ਤੇ ਉਹਦੇ ਵਿੱਚੋਂ ਇੱਕ ਮੋਟੀ ਪਾਈਪ ਦੀ ਤਰ੍ਹਾਂ ਇੱਕ ਲੰਮੀ, ਛਿੱਟੇ ਆਉਣ ਤੋਂ ਪਹਿਲਾਂ ਇੱਕ ਲੰਮੀ ਕੱਚੀ, ਜਿਹਨੂੰ ਜ਼ਿਆਦਾ ਪਾਣੀ ਲੱਗਿਆ ਹੁੰਦਾ ਉਹਦੇ ਵਿੱਚ ਕੱਚੀ ਗੋਭ ਆਉਣ ਦੀ ਸੰਭਾਵਨਾ ਕੱਚੀ ਹੁੰਦੀ ਆ, ਜਾਂ ਫਿਰ ਬੂਝਾ ਬਣਨ ਤੋਂ ਬਾਅਦ ਜੇ ਪਾਣੀ ਇੱਕ ਇੱਕ ਇੰਚ ਜਾਂ ਡੇਢ ਡੇਢ ਇੰਚ ਹਵਾ ਲਵਾ ਲਵਾ ਕੇ ਪਾਣੀ ਲੱਗਿਆ ਹੁੰਦਾ, ਉਹਦੇ ਵਿੱਚ ਜਿਹੜੀ ਗੋਭ ਆ ਉਹ ਬੜੀ ਵਧੀਆ ਤਰੀਕੇ ਦੇ ਨਾਲ ਗੋਭ ਆਉਣ ਦੀ ਸੰਭਾਵਨਾ ਹੁੰਦੀ ਆ। ਹੁਣ ਇਹਦੀ ਆਪਾਂ ਗੱਲ ਕਰਨੀ ਆ ਜਿਹੜੇ ਵੱਖ-ਵੱਖ ਵੈਰਾਈਟੀਆਂ ਨੇ। ਜੇਕਰ ਆਪਾਂ ਗੱਲ ਕਰੀਏ ਪੀ ਆਰ ਇੱਕ ਸੌ ਇਕੱਤੀ, ਇੱਕ ਸੌ ਸਤਾਈ, ਇੱਕ ਸੌ ਅਠਾਈ, ਇੱਕ ਸੌ ਉਨੱਤੀ, ਇੱਕ ਸੌ ਚੌਦਾਂ, ਇੱਕ ਸੌ ਸਤਾਰਾਂ, ਇੱਕ ਸੌ ਪੰਜ ਵੈਰਾਈਟੀ ਜਿਨ੍ਹਾਂ ਕਿਸਾਨ ਭਰਾਵਾਂ ਨੇ ਲਾਈ ਆ, ਇਹ ਵੈਰਾਈਟੀਆਂ ਦੇ ਵਿੱਚ ਜਿਹੜੀ ਗੋਭ ਆਉਣ ਦਾ ਸਮਾਂ ਹੁੰਦਾ ਉਹ ਸੱਤਰ ਤੋਂ ਅੱਸੀ ਦਿਨਾਂ ਦੇ ਵਿੱਚ ਵਿੱਚ ਆ ਜਿਹੜੀ ਉਹ ਗੋਭ ਆ ਜਾਂਦੀ ਆ। ਇੰਨੇ ਕੁ ਦਿਨ, ਸੱਤਰ ਤੋਂ ਅੱਸੀ ਦਿਨ ਲੈਂਦੀ ਆ। ਅਤੇ ਜਿਹੜੀਆਂ ਇਹ ਵੈਰਾਈਟੀਆਂ ਨੇ ਇਹਦੇ 'ਤੇ ਸੱਠ ਦਿਨਾਂ ਤੋਂ ਬਾਅਦ ਜਿਹੜੀ ਤੱਤਾਂ ਦੀ ਸਪਰੇਅ ਤਾਂ ਕਰਨੀ ਆ ਜੇਕਰ ਤੁਹਾਨੂੰ ਲੱਗਦਾ ਵੀ ਕਿਤੇ ਕਿਤੇ ਖੇਤ ਦੇ ਵਿੱਚ ਮਾੜੀ ਆ, ਕਿਉਂਕਿ ਉਹ ਪਾਣੀ ਪੂਰਾ ਨਾ ਲੱਗਣ ਕਾਰਨ ਵੀ ਘਾਟ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਆ। ਇਸ ਵਾਰ ਪਾਣੀ ਦੀ ਕਮੀ ਆਈ ਆ, ਬਾਰਿਸ਼ਾਂ ਘੱਟ ਹੋਈਆਂ ਨੇ। ਜੇਕਰ ਥੋੜ੍ਹੀ ਜਿਹੀ ਕਮੀ ਹੈ ਤਾਂ ਤੁਸੀਂ ਸੱਠ ਦਿਨਾਂ ਦੇ ਬਾਅਦ ਜਦੋਂ ਤੁਸੀਂ ਗੋਭ ਸੁੰਡੀ ਦੀ ਸਪਰੇਅ ਕਰਨੀ ਆ, ਉੱਲੀ ਦੀ ਸਪਰੇਅ ਕਰਨੀ ਆ। ਦੇਖੋ ਕਿਸਾਨ ਭਰਾਵੋ, ਹੁਣ ਕਿਸਾਨ ਕਈ ਕਹਿੰਦੇ ਅਸੀਂ ਸਪਰੇਅ ਕਰਨੀ ਹੋਈ ਨਹੀਂ। ਇਹ ਜੇ ਨਾ ਕਰਾਂਗੇ, ਕਿਉਂਕਿ ਆਪਾਂ ਨੂੰ ਖੇਤ ਦੇ ਵਿੱਚ ਕਿਤੇ ਕਿਤੇ ਨਹੀਂ ਪਤਾ ਵੀ ਸੁੰਡੀ ਹੈ ਜਾਂ ਨਾ ਹੈ। ਜਿਹੜੇ ਖੇਤ ਦੇ ਵਿੱਚ ਸੁੰਡੀ ਹੈ ਹੀ ਨਹੀਂ, ਉਹਦੇ ਵਿੱਚ ਤੁਸੀਂ ਹਲਕੀ ਕੀਟਨਾਸ਼ਕ, ਜਿੱਥੋਂ ਤੁਸੀਂ ਦਵਾਈਆਂ ਲਿਆਉਂਦੇ ਹੋ, ਹਲਕੀ ਕੋਈ ਕੀਟਨਾਸ਼ਕ ਉਹ ਮਾਰ ਦਿਓ ਅਤੇ ਨਾਲ ਜੇਕਰ jhona ਥੋੜ੍ਹਾ ਬਹੁਤਾ ਮਾੜਾ ਤਾਂ ਤੱਤਾਂ ਦੀ ਸਪਰੇਅ ਕਰ ਦਿਓ। ਉਹਦੇ ਨਾਲ ਆ ਜਿਹੜੀ ਗੋਭ ਵੀ ਇੰਨੀ ਵਧੀਆ ਬਣੂ ਉਸ ਤੋਂ ਬਾਅਦ, ਕਿਉਂਕਿ ਜਿਹੜਾ ਹੁਣ ਬੂਝੇ ਦਾ ਪੂਰਾ ਜ਼ੋਰ ਲੱਗਣਾ ਉਹ ਪਹਿਲਾਂ ਗੋਭ 'ਤੇ ਲੱਗੂਗਾ, ਫਿਰ ਬੋ ਗੋਭ ਤੋਂ ਬਾਅਦ ਜਿੰਨੇ ਆਪਾਂ ਤੱਤ ਖੇਤ ਵਿੱਚ ਪਾਇਆ ਉਹ ਸਾਰੀ ਛਿੱਟੇ 'ਤੇ ਲੱਗਣੀ ਆ। ਉਸ ਤੋਂ ਬਾਅਦ ਸਾਰਾ ਜਿਹੜਾ ਆਪਦਾ ਉਹਨੇ ਜ਼ੋਰ ਆ ਉਹ ਉਸੇ ਉੱਤੇ ਹੀ, ਬੂਝੇ ਨੇ ਸਾਰਾ ਉਸੇ ਫਲ ਦੇ ਉੱਤੇ ਹੀ ਜ਼ੋਰ ਦੇਣਾ। ਇਸ ਕਰਕੇ ਜੇਕਰ ਆਪਾਂ ਹੁਣ ਢਿੱਲ ਛੱਡਾਂਗੇ ਤਾਂ ਆਪਾਂ ਨੂੰ ਜਿਹੜਾ ਝੋਨੇ ਦੇ ਝਾੜ ਉੱਤੇ ਜਾਂ ਝੋਨੇ 'ਚ ਨੁਕਸਾਨ ਦੇਖਣ ਨੂੰ ਮਿਲ ਸਕਦਾ, ਕਿਉਂਕਿ ਫੇਰ ਉਸ ਤੋਂ ਬਾਅਦ ਆਪਾਂ ਦੋ ਦੋ ਸਪਰੇਹਾਂ ਕਰਦੇ ਹਾਂ ਵੀ ਹੁਣ ਸੁੰਡੀ ਆ ਗਈ, ਹੁਣ ਗੋਭ ਸੁੰਡੀ ਆ ਗਈ, ਹੁਣ ਉੱਲੀ ਨਾਸ਼ਕ ਕਰ ਦਈਏ। ਹੁਣ ਤੁਸੀਂ ਨੇ ਹਲਕੀ ਜਿਹੀ ਕੋਈ ਕੀਟਨਾਸ਼ਕ ਮਾਰ ਦਿਓ, ਜਿਹੜੀ ਮਾੜੀ ਮੋਟੀ ਹੋਊ ਉਹ ਦਬ ਜਾਣੀ ਆ। ਹੁਣ ਜੇਕਰ ਗੱਲ ਕਰੀਏ P R ਇੱਕ ਸੌ ਛੱਬੀ, P R ਇੱਕ ਸੌ ਛੱਬੀ ਸਭ ਤੋਂ ਘੱਟ ਸਮਾਂ ਲੈਂਦੀ ਆ ਗੋਭ ਆਉਣ 'ਚ, ਕਿਉਂਕਿ ਇਹ ਲੇਟ ਵੈਰਾਈਟੀ ਆ। ਲੇਟ ਵੈਰਾਈਟੀ ਆਉਣ ਦੇ ਕਾਰਨ ਸਭ ਤੋਂ ਛੇਤੀ ਆਉਂਦੀ ਆ ਤੇ ਇਹਦਾ ਜਿਹੜਾ ਗੋਭ ਆਉਣ ਦਾ ਸਮਾਂ ਉਹ ਪੰਜਾਹ ਤੋਂ ਪਚਵੰਜਾ ਦਿਨਾਂ ਤੇ ਗੋਭ ਇਹਦੀ ਜਿਹੜੀ ਆ ਜਾਂਦੀ ਆ। ਤੁਸੀਂ ਪੰਜਾਹ ਦਿਨਾਂ ਤੋਂ ਬਾਅਦ ਇੱਕ ਹਲਕੀ ਸਪਰੇਅ ਕਰ ਸਕਦੇ ਹੋ ਜੇਕਰ ਸੁੰਡੀ ਤੁਹਾਨੂੰ ਖੇਤ ਵਿੱਚ ਘੱਟ ਦਿਖਦੀ ਆ, ਤੇ ਜੇਕਰ ਬਿਲਕੁਲ ਨਹੀਂ ਦਿਖਦੀ ਤਾਂ ਤੁਸੀਂ ਇੱਕ ਅੱਧੀ ਕੀਟਨਾਸ਼ਕ ਕਰਨੀ ਆ ਤਾਂ ਕਰ ਸਕਦੇ ਹੋ, ਨਹੀਂ ਤੁਹਾਡੀ ਇੱਛਾ ਆ। ਉਸ ਤੋਂ ਬਾਅਦ ਆ ਜਾਂਦੀ ਹੈ ਸੁਪਰੀਮ ਇੱਕ ਸੌ ਦਸ ਵੀ ਕਾਫੀ ਕਿਸਾਨ ਵੀਰਾਂ ਨੇ ਲਾਈ ਆ। ਉਹਦੇ ਵਿੱਚ ਸੱਤਰ ਤੋਂ ਅੱਸੀ ਦਿਨਾਂ ਦਾ ਜਿਹੜਾ ਸਮਾਂ ਆ ਗੋਭ ਦਾ ਹੈਗਾ ਆ, ਉਹ ਤੁਸੀਂ ਸੱਠ ਦਿਨਾਂ ਦੇ ਬਾਅਦ ਇਹਦੇ ਤੇ ਸਪਰੇਅ ਕਰ ਸਕਦੇ ਹੋ। ਜੇਕਰ ਕਮਜ਼ੋਰ ਆ ਤਾਂ ਤੱਤਾਂ ਦੀ ਸਪਰੇਅ ਕਰ ਸਕਦੇ ਹੋ। ਜੇਕਰ ਵੈਸੇ ਇਹਨੂੰ ਰਮਜ ਇਹਦੀ ਉਹ ਆ ਆਦਤ ਆ ਵੀ ਇਹ ਜਿਹੜੀ ਆ ਇੱਕ ਸੌ ਦਸ ਆ, ਇਹ ਤੁਹਾਨੂੰ ਦੇਖਣ ਨੂੰ ਜ਼ਿਆਦਾ ਸੋਹਣੀ ਨਹੀਂ ਲੱਗਦੀ। ਜਿਵੇਂ ਹੁਣ ਬਾਕੀ ਜਿਹੜੀਆਂ ਵੈਰਾਈਟੀਆਂ ਨੂੰ ਦੇਖਣ ਨੂੰ ਕਿੱਡੀਆਂ ਸੋਹਣੀਆਂ ਲੱਗਦੀਆਂ ਨੇ, ਇੱਕ ਸੌ ਛੱਬੀ ਵੀ ਵਧੀਆ ਲੱਗਦੀ ਆ ਅਤੇ ਜਿਹੜੀ ਪੂਸ਼ਾ ਆ ਉਹ ਕਿੱਡੀ ਸੋਹਣੀ ਲੱਗਦੀ ਆ, ਇਹ ਤੁਹਾਨੂੰ ਇੰਨੀ ਸੋਹਣੀ ਨਹੀਂ ਲੱਗਦੀ। ਪਰ ਜਦੋਂ ਇਹ ਬੂਝਾ ਐਂਡ ਦੇ ਸਮੇਂ 'ਤੇ ਹੁੰਦਾ ਇਹਦਾ, ਜਦੋਂ ਇਹਨੇ ਫਲ ਲਾਉਣਾ, ਉਦੋਂ ਇਹ ਇੱਕਦਮ ਗਰੋਥ ਕਰਦੀ ਆ। ਇਹਦਾ ਜਿਹੜਾ ਬੂਝਾ ਆ ਬਹੁਤ ਸਟਰੋਂਗ ਹੁੰਦਾ, ਡਿੱਗਦੀ ਨਹੀਂ ਇਹ, ਇਹਦਾ ਫਾਇਦਾ ਬਹੁਤ ਆ। ਇਹ ਕਿਸਾਨ ਵੀਰਾਂ ਨੇ ਕਾਫੀ ਜ਼ਿਆਦਾ ਲਾਈ ਹੈ, ਇੱਕ ਸੌ ਦਸ ਵੀ, ਇੱਕ ਸੌ ਇਕੱਤੀ ਵੀ ਇਸ ਵਾਰ ਬਹੁਤ ਜ਼ਿਆਦਾ ਲੱਗੀ ਹੈ ਅਤੇ ਇਹ ਸੱਤਰ ਤੋਂ ਅੱਸੀ ਦਿਨ ਲੈਂਦੀ ਆ। ਜੇਕਰ ਤੁਸੀਂ ਨੇ ਇਹਦੇ 'ਤੇ ਸਪਰੇਅ ਕਰਨੀ ਆ ਤਾਂ ਤੁਸੀਂ ਸੱਠ ਦਿਨਾਂ ਤੋਂ ਬਾਅਦ ਕਰ ਸਕਦੇ ਹੋ। ਇੱਕ ਅੱਧੀ ਕੀਟਨਾਸ਼ਕ ਕਰ ਦਿਓ, ਕੋਈ ਚੱਕਰ ਨਹੀਂ। ਬਾਕੀ ਤੱਤਾਂ ਦੀ ਸਪਰੇਅ ਤੁਸੀਂ ਕਰ ਸਕਦੇ ਹੋ ਇਹਦੇ 'ਤੇ ਸੱਠ ਦਿਨਾਂ ਦੇ ਬਾਅਦ। ਗੋਭ ਸੁੰਡੀ ਆ ਜਿਹੜੀ ਉਹ ਤੁਸੀਂ ਕਰ ਸਕਦੇ ਹੋ। ਜਿਹੜੀ ਇਹ ਗੋਭ ਬਣਾਉਣੀਆਂ ਨੇ ਸੱਤਰ ਤੋਂ ਅੱਸੀ ਦਿਨਾਂ 'ਚ ਬਣਾਉਣੀ ਆ। ਉਸ ਤੋਂ ਪਹਿਲਾਂ ਪਹਿਲਾਂ ਦੇਖੋ, ਇੱਕ ਤਾਂ ਪਾਣੀ ਜ਼ਿਆਦਾ ਨਾ ਲਾਓ ਗੋਭ, ਹੁਣ ਗੋਭ ਦਾ ਸਮਾਂ ਚੱਲਦਾ, ਸਾਰੇ ਕਿਸਾਨ ਵੀਰ ਧਿਆਨ ਦਿਓ, ਪਾਣੀ ਜ਼ਿਆਦਾ ਨਾ ਲਾਓ। ਪਾਣੀ ਸਿਰਫ ਇੱਕ ਇੱਕ ਇੰਚ, ਡੇਢ ਡੇਢ ਇੰਚ ਪਾਣੀ ਤੁਸੀਂ ਲਾਓ ਖੇਤ ਦੇ ਵਿੱਚ। ਅਤੇ ਦੂਜੀ ਯਾਦ ਰੱਖੋ ਕਿ ਜਿਹੜੀ ਹੁਣ ਹੁਣ ਤਾਂ ਤੁਹਾਡਾ ਇੱਕ ਸਪਰੇਅ ਕਰਨ ਦੇ ਨਾਲ ਸਰ ਜਾਣਾ ਆ, ਬਾਕੀ ਹਜੇ ਕੋਈ ਸਮਾਂ ਰਹਿੰਦਾ ਆ, ਕਿਉਂਕਿ ਮੌਸਮ ਸਹੀ ਹੋਇਆ ਹੋਇਆ, ਹਜੇ ਤੁਸੀਂ ਟਿਕ ਸਕਦੇ ਹੋ। ਅਤੇ ਜਦੋਂ ਸੱਠ ਦਿਨਾਂ ਤੋਂ ਪਾਰ ਹੋ ਗਿਆ, ਗੋਭ ਦਾ ਸਮਾਂ ਹੋ ਗਿਆ, ਤਾਂ ਇੱਕ ਅੱਧੀ ਸਪਰੇਅ ਤਾਂ ਕਰਨੀ ਆ ਜੇਕਰ ਖੇਤ ਦੇ ਵਿੱਚ ਤੁਹਾਨੂੰ ਸੁੰਡੀ ਦਿਖਦੀ ਆ। ਜੇ ਇੱਕ ਅੱਧਾ ਮੀਂਹ ਹੋਰ ਪੈ ਗਿਆ ਫਿਰ ਤੁਹਾਨੂੰ ਲੋੜ ਨਹੀਂ, ਫਿਰ ਤੁਹਾਨੂੰ ਨਾ ਕੋਈ ਸਪਰੇਅ ਕਰਨ ਦੀ ਲੋੜ ਆ ਨਾ ਹੋਰ, ਅਤੇ ਤੁਸੀਂ ਸਿਰਫ ਤੱਤਾਂ ਵਾਲੀ ਕਰ ਸਕਦੇ ਹੋ ਜੇਕਰ ਤੁਹਾਨੂੰ ਖੇਤ ਦੇ ਵਿੱਚ ਕਮੀ ਲੱਗਦੀ ਆ। ਗੋਭ ਆ ਜਾਣਾ, ਗੋਭ ਵਧੀਆ ਬਣ ਗਈ ਤਾਂ ਉਸ ਤੋਂ ਬਾਅਦ ਜਿਹੜੀ ਗੋਭ ਤੋਂ ਬਾਅਦ ਇੱਕ ਅੱਧੀ ਸਪਰੇਅ ਹੁੰਦੀ ਆ, ਉਹ ਵੀ ਸਮਾਂ ਪੈਣ 'ਤੇ, ਜੇਕਰ ਟਿੱਡੀ ਦਾ ਹੋਰ ਜੇ ਸੁੰਡੀ ਕੋਈ ਹੋਰ ਦਿਖਦੀ ਆ ਤਾਂ ਸਪਰੇਅ ਕਰਨੀ ਹੁੰਦੀ ਆ, ਨਹੀਂ ਤਾਂ ਆਪਣਾ ਸਰ ਸਕਦਾ। ਦੇਖੋ, ਕੀਟਨਾਸ਼ਕ ਬਹੁਤ ਮਹਿੰਗੀਆਂ ਆਉਂਦੀਆਂ ਨੇ ਕਿਸਾਨ ਭਰਾਵੋ, ਮੈਂ ਤੁਹਾਨੂੰ ਇਹੀ ਕਹਿਣਾ, ਪਹਿਲੀ ਵੀਡੀਓ 'ਚ ਵੀ ਆਪਾਂ ਇਹੀ ਕਿਹਾ ਵੀ ਮੌਸਮ ਬਹੁਤ ਵਧੀਆ, ਹੁਣ ਇਹਦੇ 'ਚ ਬਹੁਤ ਘੱਟ ਚਾਂਸ ਨੇ ਵੀ ਇਹਦੇ 'ਚ ਬਿਮਾਰੀ ਦਾ ਜਾਂ ਹੋਰ। ਹੁਣ ਸਿਰਫ ਉੱਲੀ ਨਾਸ਼ਕ ਤੁਸੀਂ ਜੇ ਕਰਨੀ ਆ ਤਾਂ ਉਹ ਤੁਸੀਂ ਕਰ ਸਕਦੇ ਹੋ। ਗੋਭ ਦੇ ਲਈ ਆ ਜਿਹੜਾ ਉਹ ਤੁਸੀਂ ਪਾਣੀ ਦਾ ਬਹੁਤ ਧਿਆਨ ਰੱਖਣਾ, ਕਿਉਂਕਿ ਜੇ ਪਾਣੀ ਜ਼ਿਆਦਾ ਲਾਇਆ ਗੋਭ ਆ ਜਿਹੜੀ ਉਹ ਕੱਚੀ ਰਹਿ ਜਾਂਦੀ ਆ, ਉਹਦੇ 'ਚ ਜੇ ਇੱਕ ਇੱਕ ਅੱਧੀ ਸੁੰਡੀ ਵੀ ਹੁੰਦੀ ਆ ਉਹਦਾ ਪਰਿਵਾਰ ਨੂੰ ਬਹੁਤ ਵੱਡਾ ਕਰ ਜਾਂਦੀ ਆ, ਵਿੱਚ ਉਹਦੇ ਦੰਦੀ ਵੱਢ ਕੇ ਅਤੇ ਵਿੱਚ ਆਂਡੇ ਦੇ ਕੇ ਬੱਚੇ ਪੈਦਾ ਕਰ ਲੈਂਦੀ ਆ। ਇਸ ਕਰਕੇ ਛੋਟੀ ਛੋਟੀਆਂ ਗੱਲਾਂ ਦਾ ਧਿਆਨ ਰੱਖੋ, ਆਪਦੇ ਖੇਤ ਵਿੱਚ ਗੇੜਾ ਰੱਖੋ, ਖੇਤ ਵਿੱਚ ਇੱਕ ਇੰਚ ਡੇਢ ਇੰਚ ਪਾਣੀ ਲਾਓ ਅਤੇ ਤਾਂ ਹੀ ਖੇਤ ਪੱਧਰੇ ਕਰਕੇ ਅਤੇ ਉਹਦੇ 'ਚ ਜਿੰਨਾ ਹੋ ਸਕਦਾ ਤੁਸੀਂ ਖੇਤ ਦੇ ਹੁਣ ਧਿਆਨ ਦਿਓ। ਹੁਣ ਜਿਵੇਂ ਉਹ ਕਹਿੰਦੇ ਹੁੰਦੇ ਆ, ਬੱਚਾ ਜਵਾਨੀ ਵਿੱਚ ਪੈਰ ਧਰਨ ਚੱਲਿਆ ਅਤੇ ਉਹਦਾ ਸੰਗਤ ਦੇਖਣੀ ਆ ਕਿਵੇਂ ਦੀ ਆ। ਹੁਣ ਆਪਾਂ ਵੀ ਦੇਖਣੀ ਵੀ ਆਪਣੇ ਉਹਤੇ ਸੰਗਤ ਕਿਵੇਂ ਦੀ ਕਰਦੇ ਆ, ਕੀੜੇ ਮਕੌੜੇ ਜਿਹੜੇ ਆਉਂਦੇ ਆ ਉਹ ਖਤਰਨਾਕ ਤਾਂ ਨਹੀਂ, ਮਿੱਤਰ ਕੀੜੇ ਹੀ ਨੇ ਹਾਲੇ ਤੱਕ ਖੇਤ ਦੇ ਵਿੱਚ। ਇਹ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਦਾ ਧਿਆਨ ਰੱਖੋ। ਬਾਕੀ ਬਾਕੀ ਬੂਝੇ ਦੇ ਵਿੱਚ ਹੱਥ ਮਾਰ ਕੇ ਦੇਖਿਆ ਕਰੋ, ਸਾਰਾ ਬੂਝਾ ਚੰਗੀ ਤਰ੍ਹਾਂ ਫਰੋਲ ਕੇ ਵੀ ਇਹਦੇ ਵਿੱਚ ਕੋਈ ਸੁੰਡੀ, ਕੋਈ ਹੋਰ ਕੋਈ ਬਿਮਾਰੀ, ਕੋਈ ਥੱਲੇ ਖੇਤ ਦੇ ਵਿੱਚ ਕੋਈ ਹੋਰ ਸਮੱਸਿਆ ਤਾਂ ਨਹੀਂ ਹੈਗੀ। ਅਤੇ ਇਹ ਸਾਰਾ ਤੁਸੀਂ ਜਦੋਂ ਦੇਖੋਗੇ ਤਾਂ ਤੁਹਾਨੂੰ ਆਪਣੇ ਆਪ ਹੀ, ਬਾਕੀ ਐਕਸਪੀਰੀਅੰਸਡ ਬੰਦੇ ਹੋ ਤੁਸੀਂ। ਬਾਕੀ ਅਕਾਲ ਪੁਰਖ ਕਿਰਪਾ ਕਰੇ ਜੀ ਸਾਰਿਆਂ ਤੇ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਲਾਈਕ ਦਾ ਬਟਨ ਤੇ ਕਲਿੱਕ ਕਰੋ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।